ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚਿਆ ਸਕੂਲੀ ਟੂਰ ਤੇ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਭਾਵੁਕ ਹੋ ਗਈਆਂ ਇਹ ਵਿਦਿਆਰਥਣਾਂ। ਤਾਂ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦਾ ਰੁਤਬਾ ਕੌਣ ਨਹੀਂ ਜਾਣਦਾ, ਤੇ ਅੱਜ ਕੱਲ ਸਿੱਧੂ ਦੇ ਹਵੇਲੀ ਦੇ ਵਿੱਚ ਸਕੂਲਾਂ ਦੇ ਟੂਰ ਵੀ ਆਉਣ ਲੱਗ ਗਏ ਨੇ। ਸਰਕਾਰੀ ਸਕੂਲ ਦੇ ਬੱਚੇ ਸਿੱਧੂ ਨੂੰ ਯਾਦ ਕਰਕੇ ਹਵੇਲੀ ਦੇ ਵਿੱਚ ਭਾਵੁਕ ਵੀ ਹੋ ਗਏ, ਤੇ ਜਿਵੇਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇਸ਼ਾਂ ਵਿਦੇਸ਼ਾਂ ਤੋਂ ਵੱਖੋ ਵੱਖਰੇ ਫੈਨ ਆਉਂਦੇ ਨੇ, ਉਵੇਂ ਹੀ ਹੁਣ ਸਕੂਲਾਂ ਦੇ ਟੂਰ ਵੀ ਹਵੇਲੀ ਦੇ ਵਿੱਚ ਆਉਣ ਲੱਗ ਗਏ ਨੇ। ਇਹਨਾਂ ਛੋਟੀਆਂ-ਛੋਟੀਆਂ ਬੱਚੀਆਂ ਨੇ ਬਹੁਤ ਸਾਰੀਆਂ ਗੱਲਾਂ ਵੀ ਜਿਹੜੀਆਂ ਕੀਤੀਆਂ ਨੇ, ਉਹ ਬਹੁਤ ਭਾਵੁਕ ਵੀ ਸੀ। ਇਹਨਾਂ ਨੇ ਦੱਸਿਆ ਕਿ ਸਿੱਧੂ ਮੂਸੇਵਾਲਾ ਉਹ ਕਲਾਕਾਰ ਹੈ ਜਿਸ ਨੇ ਪੰਜਾਬ ਤੇ ਪੰਜਾਬੀਅਤ ਦਾ ਨਾਮ ਰੌਸ਼ਨ ਕੀਤਾ ਹੈ, ਤੇ ਅੱਜ ਚਾਹੇ ਉਹ ਸਾਡੇ ਵਿੱਚ ਨਹੀਂ, ਪਰ ਉਸ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਹੈ ਉਸ ਕਲਾਕਾਰ ਨੇ। ਅੱਜ ਉਹ ਸਾਡੇ ਦਿਲਾਂ ਦੇ ਵਿੱਚ ਜਿਉਂਦਾ ਹੈ। ਜਿਵੇਂ ਸਿੱਧੂ ਮੂਸੇਵਾਲੇ ਦੇ ਫੈਨ ਆ ਕੇ ਇੱਥੇ ਭਾਵੁਕ ਹੋ ਜਾਂਦੇ ਨੇ, ਉਵੇਂ ਹੀ ਸਕੂਲਾਂ ਦੇ ਟੂਰ ਵੀ ਜਦੋਂ ਸਕੂਲ ਹਵੇਲੀ ਦੇ ਵਿੱਚ ਆਉਂਦੇ ਨੇ ਤਾਂ ਥਾਰ ਨੂੰ ਦੇਖ ਕੇ, ਟਰੈਕਟਰ ਨੂੰ ਦੇਖ ਕੇ ਭਾਵੁਕ ਹੋ ਗਏ ਨੇ ਬੱਚੇ। ਤੇ ਇਹਨਾਂ ਦਾ ਕਹਿਣਾ ਸੀ ਕਿ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਅਸੀਂ ਵੀ ਹੁਣ ਮਿਹਨਤ ਕਰਨੀ ਸਿੱਖ ਗਏ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਕਰਨ ਵਾਲੇ ਦੀ ਹੀ ਜਿੱਤ ਹੁੰਦੀ ਹੈ। ਪਰ ਇਹ ਸਮਾਂ ਉਹ ਨਹੀਂ ਵੀ ਜਦੋਂ ਕੋਈ ਬੰਦਾ ਕਾਮਯਾਬ ਹੁੰਦਾ ਹੈ, ਉਸ ਦੇ ਪਿੱਛੇ ਦੁਸ਼ਮਣ ਵੱਧ ਜਾਂਦੇ ਨੇ। ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣੀ ਮਿਹਨਤ ਕਰਕੇ ਨਾਂ ਬਣਾਇਆ ਸੀ ਤਾਂ ਉਸ ਨੂੰ ਮਾਰਨ ਦੇ ਲਈ ਤਿਆਰੀਆਂ ਕਰਨ ਲੱਗ ਗਏ ਸੀ, ਪਰ ਅੱਜ ਵੀ ਉਹ ਜਿਉਂਦਾ ਹੈ ਸਾਡੇ ਦਿਲਾਂ ਦੇ ਵਿੱਚ। ਚਾਹੇ ਸਰੀਰਕ ਤੌਰ ਤੇ ਵਿੱਚ ਸਾਡੇ ਸਿੱਧੂ ਮੂਸੇਵਾਲਾ ਨਹੀਂ ਹੈ, ਪਰ ਸਾਡੇ ਦਿਲਾਂ ਦੇ ਵਿੱਚ ਅੱਜ ਵੀ ਜਿਉਂਦਾ ਜਾਗਦਾ ਮੂਸੇਵਾਲਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਤੇ ਕੌਣ-ਕੌਣ ਸਕੂਲ ਦੇ ਟੂਰ ਦੇ ਵਿੱਚ ਸਿੱਧੂ ਦੀ ਹਵੇਲੀ ਆਇਆ ਹੈਗਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਨਾਂ ਬੱਚੀਆਂ ਨੇ ਜੋ ਗੱਲਾਂ ਕਹੀਆਂ, ਗੀਤ ਗਾਏ, ਉਹ ਸੁਣ ਲਿਓ ਤੇ ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਇਹਨਾਂ ਬੱਚੀਆਂ ਦੀਆਂ ਭਾਵਨਾਵਾਂ ਸਿੱਧੂ ਮੂਸੇਵਾਲੇ ਦੇ ਨਾਲ ਕਿਵੇਂ ਜੁੜੀਆਂ ਹੋਈਆਂ ਸੀ, ਉਹ ਵੀ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਛੋਟੇ-ਛੋਟੇ ਬੱਚੇ ਸਿੱਧੂ ਦੇ ਫੈਨ ਨੇ। ਕੌਣ ਕਹਿੰਦਾ ਕਿ ਮੂਸੇਵਾਲਾ ਮੁੱਕ ਗਿਆ? ਮੂਸੇਵਾਲਾ ਤਾਂ ਅੱਜ ਵੀ ਉਵੇਂ ਹੀ ਗੱਜਦਾ, ਉਵੇਂ ਹੀ ਗੱਡੀਆਂ ਦੇ ਵਿੱਚ ਵੱਜਦਾ, ਤੇ ਬਿੱਲ ਬੋਰਡ ਤੇ ਛਾਉਣ ਵਾਲਾ ਝੋਟਾ ਅੱਜ ਸਾਰੇ ਲੋਕਾਂ ਦੇ ਦਿਮਾਗ ਦੇ ਉੱਪਰ ਛਾਇਆ ਹੋਇਆ, ਕਿਉਂਕਿ ਸਿੱਧੂ ਨੇ ਗੱਲਾਂ ਹੀ ਕੁਝ ਅਜਿਹੀਆਂ ਕਹੀਆਂ ਹੋਈਆਂ ਜੋ ਅੱਜ ਵੀ ਲੋਕਾਂ ਦੇ ਯਾਦ ਨੇ। ਸੁਣੋ ਬੱਚੀ ਨੇ ਕੀ ਕੁਝ ਕਿਹਾ।
ਅਸੀਂ ਸਿੱਧੂ ਮੂਸੇਵਾਲੇ ਵੀਰੇ ਦੇ ਬਹੁਤ ਵੱਡੇ ਫੈਨ ਆਂਗੇ। ਉਹਨਾਂ ਦੇ ਗੀਤ ਬਹੁਤ ਹੀ ਸੱਭਿਆਚਾਰਕ ਅਤੇ ਪਰਿਵਾਰਿਕ ਹੁੰਦੇ ਸੀਗੇ। ਉਹਨਾਂ ਦੇ ਗੀਤ ਬਹੁਤ ਪਸੰਦ ਨੇਗੇ ਸਾਨੂੰ ਅਹ ਸਾਨੂੰ ਬਹੁਤ ਵਧੀਆ ਲੱਗਦੇ ਸੀਗੇ ਵੀਰੇ।
ਅੱਜ ਸਪੈਸ਼ਲ ਆਏ ਹੋ? ਕੌਣ ਆਇਆ ਨਾਲ ਤੁਹਾਡੇ?
ਮੰਮੀ ਹੋਰੀ ਆਏ ਨੇ।
ਸਕੂਲ ਤੋਂ ਪੇਪਰ ਦੇ ਕੇ ਆਏ ਹੋ ਸਿੱਧਾ?
ਹਾਂਜੀ, ਅਸੀਂ ਮਾਨਸਾ ਗਏ ਸੀ।
ਅੱਛਾ, ਮਾਨਸਾ ਗਏ ਸੀ। ਕਿਹੜਾ ਪਿੰਡ ਹੈ?
ਬੈਨੀਵਾਲ।
ਅੱਛਾ, ਬੈਨੀਵਾਲ। ਕੀ ਦੇਖਿਆ ਜਾ ਕੇ ਇੱਥੇ, ਕੀ ਮਹਿਸੂਸ ਹੋਇਆ?
ਕੀ ਕੁਝ ਦੇਖਿਆ ਆ ਕੇ ਇੱਥੇ?
ਅਸੀਂ ਇੱਥੇ ਆ ਕੇ ਵੀਰੇ ਦੇ ਟਰੈਕਟਰ ਦੇਖੇ ਜਿੱਥੇ ਉਹ ਵੀ ਚਲਾਉਂਦੇ ਸੀਗੇ, ਤੇ ਵੀਰੇ ਦੀ ਥਾਰ ਦੇਖੀ ਜਿੱਥੇ ਉਹਨਾਂ ਦੀ ਵੀ ਡੈਥ ਹੋਈ ਸੀ ਜਿਹੜੀ ਥਾਰ ਵਿੱਚ, ਤੇ ਵੀਰੇ ਦੀ ਹਵੇਲੀ ਦੇ ਜੋ ਉਹਦੇ ਨਾਲ ਬਣੀ, ਗੱਤੇ ਨਾਲ ਬਣੀ ਹੋਈ ਹੈਗੀ। ਸਾਨੂੰ ਬਹੁਤ ਹੀ ਵਧੀਆ ਫੀਲ ਹੋਇਆ ਇੱਥੇ ਆ ਕੇ। ਵੀਰੇ ਦੀ ਕਮੀ ਮਹਿਸੂਸ ਹੁੰਦੀ ਹੈ ਸਾਨੂੰ।